ਬਾਈਬਲ ਜੀ ਦਾ ਖਾਲਸਾ ਬਾਈਬਲ ਜੀ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਨੇ ਆ ਉੱਥੇ ਜਾ ਕੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਨੇ ਆ ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛੱਤਰ ਫੇਰਦੇ ਆ ਰੀਦ ਨਾਲ ਆ ਸਪਾਇਨਸ ਜੋੜਾ ਪੰਜਾਬੀ ਜਿਹੜਾ ਵੀਰ ਬਾਰੋਂ ਕੋ ਮਣਾਇਆ ਸੀ ਇੰਨਾ ਕੁੱਟਿਆ ਉਹਨੂੰ ਲੁੱਟਿਆ ਉਹ ਨਾਲ ਲੁੱਟਮਾਰ ਕੀਤੀ ਕੁੱਟ ਕੀਤੀ ਤੇ ਉਲਟਾ ਉਕੋਮਾ ਦੇ ਵਿੱਚ ਰਿਹਾ ਵੀ ਹਸਪਤਾਲ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਆ ਇੱਕ ਇਨਸੀਡੈਂਸ ਨਹੀਂ ਹੈਗਾ ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਬਾਦਸਲੂਕੀ ਦੇ ਕੋਟ ਮਾਰ ਕੀਤੇ ਜਾ ਰਹੀ ਆ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਹਰ ਸਾਲ ਹੀ ਹੁੰਦਾ ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਜੇਬ ਚੋਂ ਨਾਲੇ ਛੱਤਰ ਖਾ ਕੇ ਆਉਂਦੇ ਆ ਇਹ ਨਹੀਂ ਕਰਦੇ ਅਸੀਂ ਬਾਈਕਟ ਕਰ ਲਈਏ ਫੜ ਕੇ ਹਿਮਾਚਲ ਦਾ ਬਾਈਕਟ ਕਰਦੇ ਹੋ ਟੂਰਿਸਟ ਹੱਬ ਦਾ ਦੇਖਿਓ ਕਿ ਤਰ੍ਹਾਂ ਬਾਹਾਂ ਖੜੀਆਂ ਕਰਦੇ ਐ ਤੁਹਾਡੇ ਗਾਲੀ ਸਰਕਾਰਾਂ ਆਂਡੀਆਂ ਨੇ ਉਹ ਕਿਦਾਂ ਗੋਡੇ ਵਰਨੇ ਹੁੰਦੀਆਂ ਨੇ ਪਰ ਅਸੀਂ ਤਾਂ ਆਪ ਨਾਲ ਛੇਤਰ ਖਾਈ ਜਾਂਦੇ ਆ ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ ਵੱਜੀਆਂ ਦੂਜਿਆਂ ਨੂੰ ਪਰ ਇਹ ਸਮਾਂ ਤਾਂ ਕਿਸੇ ਤੇ ਵੀ ਆ ਜਾਣਾ ਜਿਹੜਾ ਵੀ ਜਾਣੇ ਤੁਸੀਂ ਕਿਹਦੇ ਛੇਤਰ ਮਾਰਦੇ ਨੇ ਲੈ ਗਿੱਜੇ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਕਿਸੇ ਛੇਤਰ ਆਪ ਨਾ ਖਾਈਏ ਇਹਨਾਂ ਦਾ ਬਾਈਕਟ ਕਰੀਏ ਟੂਰਿਸਟ ਹੱਬ ਦਾ ਇਹਨਾਂ ਨੂੰ ਆਪਣੇ ਬਗਲ ਆ ਕੇ ਦੂਜੀ ਗੱਲ ਜਿਹੜੇ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ ਸਾਰੇ ਨਹੀਂ ਸ਼ਰਾਰਤੀ ਨੇ ਜਿਹੜੇ ਹੋਈਆਂ ਕਰਤੂਤਾਂ ਕਰ ਰਹੇ ਬੰਦੇ ਦੇ ਪੁੱਤ ਬਣੋ ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਕਿਰਤ ਕਰਦੇ ਨੇ ਇੱਥੇ ਆਪਣੇ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ ਵੈਸੇ ਤੇ ਸਿੱਖ ਕਦੇ ਵੀ ਕਿਸੇ ਦਾ ਮਾੜਾ ਨਹੀਂ ਚਾਹੁੰਦਾ ਪੰਜਾਬੀ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕਰਦਾ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਪਰ ਆਖਰ ਜਨ ਸ਼ਕਤੀ ਹੈ ਨਾ ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰਨ ਨਾ ਆਪਣਾ ਅੱਖਣ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ ਅਸੀਂ ਇੱਥੇ ਰਹਿਣ ਨਹੀਂ ਦੇਣਾ ਫੇਰ ਤੁਸੀਂ ਕਰੋਗੇ ਲਾਤ ਮਾਰੇ ਰੋਟੀਆਂਾਂ ਦੀ ਵਿੱਚ ਗਰੀਬਾਂ ਦੀ ਚ ਸੋ ਇਹ ਤਾਂ ਰੋਟੀ ਖਵਾ ਰਹੇ ਨੇ ਆਪਣੀ ਇੱਥੇ ਸਾਰੇ ਨਾਲ ਤਾਂ ਵਿਤਕਲੇ ਹੈਗੇ ਸਾਡਾ ਪਤਾ ਹੀ ਆ ਜਿਹੜਾ ਮਰਜ਼ੀ ਆਉਂਦਾ ਕਿਸੇ ਸਟੇਟ ਤੋਂ ਸਾਡੇ ਦਾ ਜ਼ਮੀਨ ਲਵੇ ਘਰ ਬਣਾਵੇ ਜੋ ਮਰਜ਼ੀ ਕਰੇ ਹੋ ਜਾਂਦਾ ਅਸੀਂ ਮਰਲਾ ਥਾਂ ਨਹੀਂ ਬਾਝਾ ਕੇ ਲੈ ਸਕਦੇ ਪਰ ਅਸੀਂ ਫਿਰ ਵੀ ਅਖਰੇ ਮੋਸਟ ਵੈਲਕਮ ਕਰਦੇ ਹਾਂ ਚਲ ਕੋਈ ਗੱਲ ਨਹੀਂ ਕੋ ਕਿਰਤ ਕਰਦੇ ਨੇ ਆਪਣੀ ਕਰੀ ਜਣ ਭਰ ਜਿਹੜੇ ਲੋਕ ਇਦਾਂ ਦੀਆਂ ਕਰਤੂਤਾਂ ਕਰ ਰਹੇ ਨੇ ਬੰਦੇ ਦੇ ਪੁੱਤ ਬਣੋ ਕਿਉਂਕਿ ਭਾਈਦਿਆਂ ਨੂੰ ਵਾਣ ਇੱਕੋ ਜਿਹੇ ਹੁੰਦੇ ਆ ਸੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਨਾ ਵਾਇਰਲ ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਫਲਸਫੇ ਤੇ ਚੱਲਣ ਵਾਲੇ ਸਰਬੱਤ ਦੇ ਭਲੇ ਦੀ ਕਰਨ ਵਾਲੀ ਗੱਲ ਨਾ ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ ਫਿਰ ਸਾਨੂੰ ਵੀ ਸਾਡਾ ਵੀ ਚੁੱਰੀ ਦਾ ਪਾਕੇ ਨਹੀਂ ਬੈਠੇ ਅਸੀਂ ਵੀ ਫਿਰ ਸਿੱਧੇ ਹੋ ਜਾਾਂਗੇ ਵੀ ਲਓ ਭਾਈ ਅਸੀਂ ਇੱਥੇ ਹਿਮਾਚਲ ਨੂੰ ਕੰਮ ਨਹੀਂ ਕਰਦੇ ਅਸੀਂ ਇੱਥੇ ਰੰ ਨੂੰ ਨਹੀਂ ਘੁੰਮਣ ਆਉਣ ਦਿੰਦੇ ਪਰ ਇਹ ਅਸੀਂ ਨਹੀਂ ਕਰਨਾ ਨਾ ਸਾਡੇ ਕੋਲ ਮਾਰੇ ਕਰਾਉਣੀ ਤਾਂ ਦਾ ਪਰ ਬੰਦੇ ਤੇ ਪੁੱਤ ਬਣੋ ਤੁਸੀਂ ਜਿਹੜੇ ਵੀ ਹੈਗੇ ਹੋ ਜੇ ਇੰਦਾ ਇਨੀ ਯੁਰਤ ਤੁਹਾਡੇ ਚ ਹੈਗੀ ਫਿਰ ਇਕੱਲੇ-ਇਕੱਲੇ ਗਾਲਖੋ ਪੈਨੇ ਉੱਥੇ ਕਿ ਕੁੜੀ ਦੇ ਗੱਲ ਪੈਨੇ ਹੋ ਕੜੀ ਕਿਸੇ ਬੰਦੇ ਦੇ ਪੈਨੇ ਹੋ ਜੁਰਤਾ ਤੱਕ ਚੈਲੇਂਜ ਕਰਕੇ ਆਜੋ ਵੀ ਆਓ ਵੀ ਇੱਕ ਬੰਦੇ ਨੂੰ 1050 ਸਾਡਾ ਸਿੱਖ ਪੰਜਾਬੀ ਪਰਵਾਹ ਆਜੋ ਇਥੋਂ ਸ਼ਸਤਰ ਲੈ ਕੇ ਬੋਲ ਤੁਸੀਂ ਆਜੋ ਫਿਰ ਦੇਖ ਲਾਂਗੇ ਕਿ ਕਿੰਨਾ ਕੁ ਜੁਰਤ ਤੁਹਾਡੀ ਜਮਾਵਾਂ ਦੇ ਵਿੱਚ ਇਸ ਕਰਕੇ ਇੱਕ ਕਤੂਤਾ ਨਾ ਕਰੋ ਇਹ ਜਾਨਵਰ ਕਿ ਕਿਤੇ ਜਾਂਦੀਆਂ ਸ਼ਰਾਬਤਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ ਤੇ ਸਾਡੇ ਤੇ ਲੈਵਲ ਤਾਂ ਮਣ ਕੇ ਉਸੇ ਵੇਲੇ ਅੱਤਵਾਦੀ ਵਾਕਵਾਦੀ ਲੱਗ ਗਿਆ ਨਾ ਜੀ ਅਸੀਂ ਕਿਸੇ ਦੇ ਇੱਕ ਦੇ ਵੀ ਕੰਨ ਤੇ ਚਪੇੜ ਮਾਰਤੀ ਹੁਣ ਸਰਕਾਰਾਂ ਤੇ ਪ੍ਰਸ਼ਾਸਨ ਕਿੱਥੇ ਸੁੱਤਾ ਹੁਣ ਉਹਨਾਂ ਨੂੰ ਅਕਲ ਹੈ ਨਹੀਂ ਕਿ ਜਿਹੜਾ ਵਾ ਉਹ ਇੰਨਾ ਕੁਝ ਹੋ ਰਿਹਾ ਵਾ ਸਰ ਕਿਸ ਪੰਜਾਬ ਸਰਕਾਰ ਨੂੰ ਪਤਾ ਲੱਗਦਾ ਸੱਪ ਤਾਂ ਲੱਗਦਾ ਪਰ ਕਿਸੇ ਦੇ ਗੱਲ ਨਹੀਂ ਕਰਨੀ ਪੰਥ ਦੇ ਪੰਜਾਬ ਦੀ ਇਸ ਕਰਕੇ ਪੰਜਾਬੀ ਨੂੰ ਸੁਚੇਤ ਹੋ ਆਪਣੀ ਲੋਟ ਨਾ ਕਰਾਵੋ ਨਾ ਕੁੱਟ ਖਾਓ ਜੇ ਨਹੀਂ ਲੋਕ ਹੜ ਦੇ ਤੇ ਬਾਈਕਾਟ ਕਰਦੇ ਹੋ ਹਿਮਾਚਲ ਦਾ ਲੋੜ ਨਹੀਂ ਹੈ ਕੁੱਟ ਖਾਣ ਦੀ ਇੰਨੀ ਕਿ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ